ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਰਾਈਸ ਸ਼ੈਲਰ ਐਸੋਸੀਏਸ਼ਨ ਦੇ ਵੱਲੋਂ ਇੱਕ ਮੰਗ ਪੱਤਰ ਡੀਸੀ ਨੂੰ ਸੌਂਪਿਆ ਗਿਆ। ਦਰਅਸਲ ਇੱਥੇ ਜਿਹੜੇ ਸ਼ੈਲਰ ਨੇ, ਇਹਨਾਂ ਦਾ ਕਹਿਣਾ ਕਿ ਪਿਛਲੀ ਵਾਰ ਮਿਲਿੰਗ ਜਿਹੜੀ ਉਹ ਬਹੁਤ ਦੇਰੀ ਦੇ ਨਾਲ ਹੋਈ ਸੀ, ਜਿਸ ਕਾਰਨ ਕਿ ਇਹਨਾਂ ਨੂੰ ਕਾਫੀ ਘਾਟਾ ਪਿਆ ਸੀ ਤੇ ਇਸ ਵਾਰ ਜਿਹੜੇ ਇਹ ਸ਼ੈਲਰ ਨੇ, ਇਹ ਸਰਕਾਰ ਦਾ ਝੋਨਾ ਆਪਣੇ ਗੋਦਾਮਾਂ ਦੇ ਵਿੱਚ ਸਟੋਰ ਕਰਵਾਉਣ ਨੂੰ ਤਿਆਰ ਨਹੀਂ ਹੈ, ਕਿਉਂਕਿ ਇਹਨਾਂ ਦਾ ਕਹਿਣਾ ਕਿ ਪਿਛਲੀ ਵਾਰ ਇਹਨਾਂ ਨੂੰ ਕਾਫੀ ਨੁਕਸਾਨ ਝੱਲਣਾ ਪਿਆ ਤੇ ਆਪਣੇ ਇਲਾਕੇ ਤੋਂ 8-8, 10-10 ਕਿਲੋਮੀਟਰ ਦੂਰ ਜਾ ਕੇ ਇਹਨਾਂ ਦੇ ਵੱਲੋਂ ਹਰਿਆਣਾ ਦੇ ਵਿੱਚ ਜਿਹੜੇ ਨੇ ਉਹ ਆਪਣੇ ਝੋਨੇ ਨੂੰ ਸਟੋਰ ਕਰਵਾਉਣਾ ਪਿਆ। ਤੇ ਇਹਨਾਂ ਦਾ ਕਹਿਣਾ ਕਿ ਪਿਛਲੀ ਵਾਰ ਵੀ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦਾ ਸਾਥ ਨਹੀਂ ਦਿੱਤਾ ਗਿਆ, ਜਿਸ ਦੇ ਚਲਦਿਆਂ ਇਹ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਵੀ ਹੋ ਸਕਦਾ ਹੈ ਕਿ ਜਿਹੜੇ ਰਾਈਸ ਮਿਲਰ ਨੇ, ਉਹਨਾਂ ਦੇ ਵੱਲੋਂ ਇਸ ਕੰਮ ਦਾ ਹੀ ਬਾਈਕਾਟ ਕਰ ਦਿੱਤਾ ਜਾਵੇ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਤਾਂ ਇਹਨਾਂ ਇੱਥੇ ਡੀਸੀ ਨੂੰ ਮੰਗ ਪੱਤਰ ਸੌਂਪਿਆ ਤੇ ਇੱਥੇ ਮੰਗ ਕੀਤੀ ਹੈ ਕਿ ਇਹਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਵੀ ਇਸ ਦਾ ਨੁਕਸਾਨ ਝੱਲਣਾ ਪਵੇਗਾ।
ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇੱਥੇ ਪਹੁੰਚੇ ਹੋ?
ਨਰਾਇਣ ਗਰਗ ਜੀ, ਪ੍ਰਧਾਨ ਰਾਈਸ ਸ਼ੈਲਰ ਐਸੋਸੀਏਸ਼ਨ ਬਠਿੰਡਾ। ਅਸੀਂ ਸਾਰੇ ਮਿਲਰ ਅੱਜ ਡੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ ਤੇ ਡੀਐਫਐਸਸੀ ਮੈਡਮ ਨੂੰ ਇਸ ਚੀਜ਼ ਤੋਂ ਧਿਆਨ ਚ ਕਰਾਉਣ ਆਏ ਸੀ ਉਹਨਾਂ ਦੇ ਵੀ ਇਸ ਸਾਲ ਜਿਹੜੀ ਮਿਲਿੰਗ ਹੈ ਸਾਡੀ, ਉਹ ਬਹੁਤ ਲੇਟ ਹੋਈ। ਪਿਛਲੇ ਸਾਲ ਦੀ ਜਿਹੜੀ 23-24 ਦੀ ਮਿਲਿੰਗ ਸੀ ਤੇ ਆਉਣ ਵਾਲੇ ਸੀਜ਼ਨ 'ਚ 24-25 ਦੌਰਾਨ ਕੋਈ ਵੀ ਸ਼ੈਲਰ ਮਾਲਕ ਆਪਦੇ ਸ਼ੈਲਰਾਂ ਦੇ ਵਿੱਚ ਸਰਕਾਰ ਦਾ ਜਿਹੜਾ ਝੋਨਾ ਉਹ ਸਟੋਰ ਕਰਾਉਣ ਲਈ ਤਿਆਰ ਨਹੀਂ ਹੈ, ਕਿਉਂਕਿ ਪਿਛਲੇ ਸਾਲ ਸ਼ੈਲਰਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਹੈ। ਕਿਸੇ ਨੇ ਵੀ ਅਥਾਰਟੀ ਨੇ, ਕਿਸੇ ਅਫੀਸਰ ਸਾਹਿਬਾਨ ਨੇ, ਕਿਸੇ ਐਫਸੀਆਈ ਦੇ ਅਫਸਰ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਸਾਡਾ ਕੋਈ ਸਾਥ ਨਹੀਂ ਦਿੱਤਾ। ਮਿਲਰ ਦੁਖੀ ਹੋ ਕੇ ਇੱਥੇ ਸਪੇਸ ਨਾ ਹੋਣ ਕਰਕੇ ਹਰਿਆਣੇ 'ਚ 70-80 ਕਿਲੋਮੀਟਰ ਦੀ ਦੂਰੀ ਤੇ ਸਰਸੇ ਹਿਸਾਰ ਤੱਕ ਆਪਦੇ ਪੈਸਿਆਂ ਨਾਲ ਖਰਚਾ ਕਰਕੇ, ਭਾੜਾ ਜੇਬ 'ਚੋਂ ਖਰਚ ਕੇ ਉੱਥੇ ਮਾਲ ਡਿਲੀਵਰ ਕਰਕੇ ਆਏ ਹੈ, ਜੋ ਕਿ ਅਸੀਂ ਨਹੀਂ ਕਰਨਾ ਬਣਦਾ ਸੀ। ਸਰਕਾਰ ਦਾ ਭੁਗਤਾਨ ਅਸੀਂ ਜੇਬ 'ਚੋਂ ਖਰਚਾ ਕਰਕੇ ਕਰਿਆ ਹੈ। ਇਹ ਸਾਲ ਅਸੀਂ ਘਾਟਾ ਸਹਿ ਲਿਆ, ਮਿਲਰ ਹੋਰ ਅਗਲੇ ਸਾਲ ਕੋਈ ਘਾਟਾ ਪਾਉਣ ਨੂੰ ਤਿਆਰ ਨਹੀਂ। ਅਸੀਂ ਅਗਲੇ ਸਾਲ ਪੂਰਨ ਤੌਰ ਤੇ ਜ਼ਿਲ੍ਹਾ ਬਠਿੰਡਾ ਝੋਨੇ ਦਾ ਬਾਈਕਾਟ ਕਰੂ।
ਕਿੰਨੇ ਕੁ ਜਿਹੜੇ ਹੈਗੇ ਤੁਹਾਡੇ ਸ਼ੈਲਰ ਨੇ ਜਿਨ੍ਹਾਂ ਵੱਲੋਂ ਇਹ ਬਾਈਕਾਟ ਕੀਤਾ ਜਾਊਗਾ ਤੇ ਅੱਗੇ ਰਣਨੀਤੀ ਕੀ ਹੈ ਤੁਹਾਡੀ, ਜੋ ਹਾਲਾਤ ਨੇ ਇੰਡਸਟਰੀ ਦੇ?
ਲਗਭਗ 500 ਸ਼ੈਲਰ ਹੈ ਜੀ ਜ਼ਿਲ੍ਹੇ 'ਚ। ਸਾਨੂੰ ਨਹੀਂ ਲੱਗਦਾ ਵੀ ਕੋਈ ਵੀ ਸ਼ੈਲਰ ਮਿਲਿੰਗ ਕਰਨ ਨੂੰ ਤਿਆਰ ਹੋਊਗਾ ਜਿਹੜੇ ਅੱਜ ਦੇ ਹਾਲਾਤ ਹੈ। ਅਸੀਂ ਜਿਹੜੀਆਂ ਕੋਈ ਮੰਗਾਂ ਲਿਖ ਕੇ ਦੇ ਕੇ ਆਏ, ਜੇ ਕੋਈ ਸਰਕਾਰ ਅੱਜ ਲਗਭਗ ਹਜੇ 3 ਮਹੀਨੇ ਰਹਿੰਦੇ ਆ ਨਵਾਂ ਝੋਨਾ ਆਉਣ 'ਚ, 15 ਅਕਤੂਬਰ ਤੋਂ ਬਾਅਦ ਬਾਅਦ ਝੋਨਾ ਆਉਂਦਾ ਮੰਡੀਆਂ 'ਚ, ਜੇ ਸਰਕਾਰ ਸਿਆਣੀ ਹੋਈ ਤਾਂ ਸਾਡੀਆਂ ਮੰਗਾਂ ਤੇ ਗੌਰ ਕਰੂਗੀ, ਫੇਰ ਹੀ ਬੰਦੇ ਮਿਲਿੰਗ ਕਰਨਗੇ। ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਹਾਲਾਤਾਂ 'ਚ ਕੋਈ ਬੰਦਾ ਮਿਲਿੰਗ ਕਰਨ ਨੂੰ ਤਿਆਰ ਹੋਊਗਾ ਜਾਂ ਕੋਈ ਆਪਦਾ ਸ਼ੈਲਰ ਘਰ-ਬਾਰ ਗਹਿਣੇ ਰੱਖ ਕੇ ਸਰਕਾਰ ਦੀ ਮਿਲਿੰਗ ਕਰੂ, ਸਾਨੂੰ ਤਾਂ ਲੱਗਦਾ।
ਕਿੰਨਾ ਘਾਟਾ ਪਿਆ ਪਿਛਲੀ ਵਾਰ ਦਾ ਤੁਹਾਡਾ ਸੀਜ਼ਨ ਲੱਗਾ?
ਪਿਛਲੇ ਵਾਰ ਸਾਡੇ ਐਵਰੇਜ ਮਿਲਰ ਨੂੰ ਜੀ 50 ਲੱਖ ਰੁਪਏ ਦਾ ਘਾਟਾ ਹੈ।
ਅੱਛਾ, ਸਰਕਾਰ ਤਾਂ ਕਹਿੰਦੀ ਇੰਡਸਟਰੀ ਡਿਵੈਲਪ ਕਰਨੀ ਹੈ, ਜੋ ਹਾਲਾਤ ਨੇ ਅਸਾਮ ਦਾ ਇੰਡਸਟਰੀ ਜਿਹੜੀ ਬਰਬਾਦ ਹੋਣ ਦੇ ਕੰਢੇ ਤੇ ਆ ਤੁਹਾਡੀ।
ਜੇ ਕੋਈ ਆਪਾਂ ਵਪਾਰੀ ਦੀ ਗੱਲ ਨਹੀਂ ਸੁਣਾਂਗੇ ਜੀ, ਕਿਸੇ ਵਪਾਰੀ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇਵਾਂਗੇ, ਤੇ ਸਰਕਾਰ ਮੈਨੂੰ ਨਹੀਂ ਲੱਗਦਾ ਵੀ ਇੰਡਸਟਰੀ ਡਿਵੈਲਪ ਹੋ ਰਹੀ ਹੈ ਜਾਂ ਹੋਊਗੀ। ਨਾ ਹੀ ਪੰਜਾਬ 'ਚ ਡਿਵੈਲਪ ਹੋ ਰਹੀ ਹੈ, ਨਾ ਹੋਵੇ ਜੇ ਇਹੀ ਹਾਲਾਤ ਰਹੇ।
ਕਿੰਨੇ ਕੁ ਸ਼ੈਲਰ ਮਾਲਕ ਹੈ ਜੀ ਤਕਰੀਬਨ ਪੰਜਾਬ 'ਚ?
ਪੰਜਾਬ 'ਚ ਤਾਂ 5500 ਸ਼ੈਲਰ ਹੈ ਸਾਰੇ ਪੰਜਾਬ 'ਚ ਜੀ। ਬਠਿੰਡਾ ਜ਼ਿਲ੍ਹਾ ਜਿਹੜਾ ਮੈਂ 50 ਲੱਖ ਘਾਟਾ ਕਹਿੰਦਾ, ਕੁਛ ਚੰਗਾ ਹੈ, ਬਾਕੀ ਡਿਸਟ੍ਰਿਕਾਂ 'ਚ ਤਾਂ ਗੁਰਦਾਸਪੁਰ, ਪਠਾਨਕੋਟ ਨਹੀਂ ਵਾਲਾ 2-2 ਕਰੋੜ ਰੁਪਏ ਦਾ ਲਾਸ ਹੈ ਮਿੱਲਾਂ ਨੂੰ। ਮੈਨੂੰ ਨਹੀਂ ਲੱਗਦਾ ਵੀ ਉਹ ਆਪਦੇ ਪੈਰਾਂ ਸਿਰ ਖੜੇ ਹੋ ਜਾਣ।